ਨਾਮ ਤੋਂ ਹੀ ਬਿਲਕੁਲ ਕਲੀਅਰ ਹੈ ਕਿ ਸਾਡਾ ਜਿਹੜਾ ਮੇਨ ਮੋਟਿਵ ਹੈ, ਹਰ ਆਈਟਮ ਦੇ ਵਿੱਚ ਇੱਕ ਅਸੀਂ ਸੰਸਕਾਰ ਦੇਣ ਦਾ ਬੱਚਿਆਂ ਨੂੰ ਪ੍ਰਣ ਲਿਆ ਸੀ ਕਿ ਹਰ ਆਈਟਮ ਦੇ ਵਿੱਚੋਂ ਬੱਚਾ ਕੁਛ ਨਾ ਕੁਛ ਸਿੱਖ ਕੇ ਘਰੇ ਜਾਵੇ। ਐਂਡ ਸੈਕਿੰਡ ਜਿਹੜਾ ਹੈਗਾ, ਪੈਰੈਂਟਸ ਨੇ ਉਸ ਚੀਜ਼ ਨੂੰ ਬੜਾ ਐਪਰੀਸ਼ੀਏਟ ਕੀਤਾ ਹੈ ਬੱਚੇ ਦੀ, ਕਿਉਂਕਿ ਬੱਚੇ ਸਟੇਜ ਤੇ ਜਾਂਦੇ ਨੇ, ਬੱਚੇ ਸਰ ਕਿ ਵਿਕਾਸ ਦੇ ਲਈ ਸਟੇਜ ਬਹੁਤ ਜ਼ਰੂਰੀ ਹੈ। ਤਾਂ ਸਾਰੇ ਬੱਚਿਆਂ 'ਚ ਵੰਨ ਸੁਵੰਨੇ ਆਪਣੇ ਪ੍ਰੋਗਰਾਮ ਆਪਣੇ ਤਿਆਰ ਕੀਤੇ ਸੀ ਤੇ ਪੇਸ਼
ਮੈਡਮ, ਬੱਚਿਆਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਸਕੂਲ ਵੱਲੋਂ?
ਸਕੂਲ ਵੱਲੋਂ ਇਹੀ ਸੰਦੇਸ਼ ਹੈ ਕਿ ਆਪਾਂ ਮਿਲ ਕੇ ਪੈਰੈਂਟਸ ਤੇ ਟੀਚਰਸ ਦੋਨਾਂ ਨੇ ਹੀ ਬੱਚਿਆਂ ਦੀ ਜ਼ਿੰਦਗੀ ਬਣਾਉਣੀ ਹੁੰਦੀ ਹੈ। ਦੋਨਾਂ ਦਾ ਹੀ ਬਹੁਤ ਇੰਪੋਰਟੈਂਟ ਰੋਲ ਹੁੰਦਾ ਬੱਚੇ ਦੀ ਸਿਹਤ ਦੇ ਲਈ, ਬੱਚੇ ਦੀ ਜ਼ਿੰਦਗੀ ਬਣਾਉਣ ਦੇ ਲਈ।
ਲੈ ਲਿਆ ਸ਼ਾਟ? ਲੈ ਲਿਆ? ਬੰਦ ਕਰ ਦਿਓ।
ਡੰਡਉਤ ਬੰਦਨ ਅਨੇਕ ਬਾਰ। ਸਰਬ ਕਲਾ।
Narendra Kaur Bharaj, the respected MLA of Sangrur. She is known for her sincerity, her commitment to public service, and her strong connection with the people of our constituency. Her work in education, youth empowerment, and community welfare has earned her immense respect and admiration. Ma'am, your presence today inspires our students to dream big and work hard. We extend a warm and heartfelt welcome to you. Welcome, ma'am.
A very warm welcome, ma'am. So now, let us begin with the performances.
Narendra Kaur Bharaj.
With a huge round of applause, please. Give her a huge round of applause. थोड़े जोश के साथ।
Appreciate the incredible spirit that our students and staff bring to this grand event. Welcome, welcome.
ਮੈਦਾਨ ਅੰਦਰ ਵੇਖਦਾ ਰਿਹਾ ਹੈ ਕੁੱਲ ਜਹਾਨ ਤੇਰੀ, ਵੇਖਦਾ ਰਿਹਾ ਹੈ ਕੁੱਲ ਜਹਾਨ ਤੇਰੀ।
ਸ਼ਹਿਨਸ਼ਾਹ ਕੀ ਲਿਖਾਂ ਸਿਫਤ ਤੇਰੀ, ਸ਼ਹਿਨਸ਼ਾਹ ਕੀ ਲਿਖਾਂ ਸਿਫਤ ਤੇਰੀ, ਤੇਰੇ ਕੌਤਕ ਬਸ ਇਕੱਲਾ ਤੂੰ ਹੀ ਜਾਣੇ, ਤੇਰੇ ਕੌਤਕ ਬਸ ਇਕੱਲਾ ਤੂੰ ਹੀ ਜਾਣੇ। ਵਾਰ ਇੱਕ ਇੱਕ ਜੀ ਪਰਿਵਾਰ ਦਾ, ਵਾਰ ਇੱਕ ਇੱਕ ਜੀ ਪਰਿਵਾਰ ਦਾ, ਜੀ ਜੰਗਲਾਂ ਵਿੱਚ ਵੀ ਉਹਦੇ ਰੰਗ ਮਾਣੇ। ਦੋ ਵਾਰੇ ਵਿੱਚ ਸਰਹੰਦ ਦੇ ਨੇ, ਦੋ ਵਾਰੇ ਵਿੱਚ ਸਰਹੰਦ ਦੇ ਨੇ, ਦੋ ਵਾਰੇ ਵਿੱਚ ਚਮਕੌਰ ਸੋਹਣੇ। ਤੇਰੀ ਤੇਗ ਤੀਰ ਤੇ ਰਾਗ ਉੱਚੇ, ਤੇਰੇ ਪੁੱਤਾਂ ਨਾਲ ਦੇ ਨਹੀਂ ਕੋਈ ਪੁੱਤ ਹੋਣੇ, ਤੇਰੇ ਪੁੱਤਾਂ ਨਾਲ ਦੇ ਨਹੀਂ ਕੋਈ ਪੁੱਤ ਹੋਣੇ।
ਸਿੱਖ ਇਤਿਹਾਸ ਬੜਾ ਬਚਿੱਤਰ ਹੋਣ ਕਰਕੇ ਅਨੇਕਾਂ ਅਣਖੀਲੇ ਸੂਰਵੀਰਾਂ, ਯੋਧਿਆਂ, ਅਮਰ ਸ਼ਹੀਦਾਂ ਦੀਆਂ ਅਕੱਥ ਗਾਥਾਵਾਂ ਨਾਲ ਭਰਿਆ ਪਿਆ ਹੈ। ਇਸ ਇਤਿਹਾਸ ਵਿੱਚ ਇੱਕ ਤੋਂ ਇੱਕ ਯੋਧੇ ਦੀ ਵੀਰਤਾ ਤੇ ਕੁਰਬਾਨੀ ਸੁਣਨ ਵਾਲੇ ਹਰ ਵਿਅਕਤੀ ਨੂੰ ਅਚੰਭੇ ਵਿੱਚ ਹੀ ਨਹੀਂ ਪਾਉਂਦੀ, ਸਗੋਂ ਉਸਦੇ ਰੋਮ-ਰੋਮ ਵਿੱਚ ਜੋਸ਼ ਭਰ ਦਿੰਦੀ ਹੈ। ਇਹੋ ਜਿਹਾ ਜੋਸ਼ ਭਰਨ ਆ ਰਹੇ ਹਨ ਸਾਡੇ ਸਿੱਖੀ ਬਾਣੇ ਵਿੱਚ ਸਜੇ ਹੋਏ ਬੱਚੇ, ਜੋ ਸਿੱਖ ਇਤਿਹਾਸ ਬਾਰੇ ਚਾਨਣਾ ਪਾਉਣਗੇ।
ਕੋਈ ਨਾ ਬਣਿਆ ਦੋਵੇਂ ਘਰਾਂ ਦਾ ਇਸ ਦੁਨੀਆ ਤੇ ਸਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾਨ ਦਿੱਤੀ ਕੁਰਬਾਨੀ। ਚੱਲ ਕੇ ਸੀ ਕਸ਼ਮੀਰੀ ਪੰਡਤ ਕੋਲ ਗੁਰਾਂ ਦੇ ਆਏ, ਸਾਡਾ ਬੜਾ ਜਿਊਣਾ ਔਖਾ, ਦੁੱਖੜੇ ਖੋਲ ਸੁਣਾਏ। ਔਰੰਗਜ਼ੇਬ ਬੜਾ ਹੈ ਜ਼ਾਲਮ, ਕਰਦਾ ਉਹ ਹਿੰਦੂ ਧਰਮ ਬਚਾਵਣ ਖਾਤਰ ਜਾਨ ਦਿੱਤੀ ਕੁਰਬਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾਨ ਦਿੱਤੀ ਕੁਰਬਾਨੀ। ਮੰਦਰ ਸਾਡੇ ਢਾਹੀ ਜਾਂਦਾ, ਕਰ ਨਹੀਂ ਸਕਦੇ ਪੂਜਾ, ਨਿੱਤ ਦੇ ਹੂੰ ਲਾ ਲਾ ਸੁੱਟੇ, ਕੰਮ ਹੋਰ ਨਾ ਦੂਜਾ। ਇਸ ਲਈ ਸਾਰੀ ਧਰਤੀ ਆਖੇ ਧੰਨ ਗੁਰੂ ਤੇਗ ਬਹਾਦਰ ਜੀ, ਦੂਜਿਆਂ ਲਈ ਜਾਨ ਵਾਰ ਕੇ ਕਰਦੇ ਕੰਮ ਲਾਸਾਨੀ। ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਜਦੋਂ ਵਰਤਿਆ ਸਾਕਾ ਦਿੱਲੀ ਥਾਂ ਥਾਂ ਛਾਇਆ ਸੋਗ, ਹੈ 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 ਸਭ ਜਗ।
ਨਾਮ ਤੋਂ ਹੀ ਬਿਲਕੁਲ ਕਲੀਅਰ ਹੈ ਕਿ ਸਾਡਾ ਜਿਹੜਾ ਮੇਨ ਮੋਟਿਵ ਹੈ, ਹਰ ਆਈਟਮ ਦੇ ਵਿੱਚ ਇੱਕ ਅਸੀਂ ਸੰਸਕਾਰ ਦੇਣ ਦਾ ਬੱਚਿਆਂ ਨੂੰ ਪ੍ਰਣ ਲਿਆ ਸੀ ਕਿ ਹਰ ਆਈਟਮ ਦੇ ਵਿੱਚੋਂ ਬੱਚਾ ਕੁਛ ਸਿੱਖ ਕੇ ਘਰੇ ਜਾਵੇ। ਐਂਡ ਸੈਕਿੰਡ ਜਿਹੜਾ ਹੈਗਾ, ਪੈਰੈਂਟਸ ਨੇ ਉਸ ਚੀਜ਼ ਨੂੰ ਬੜਾ ਐਪਰੀਸ਼ੀਏਟ ਕੀਤਾ ਹੈ ਬੱਚੇ ਦੀ, ਕਿਉਂਕਿ ਬੱਚੇ ਸਟੇਜ ਤੇ ਜਾਂਦੇ ਨੇ, ਬੱਚੇ ਸਰ ਕਿ ਵਿਕਾਸ ਦੇ ਲਈ ਸਟੇਜ ਬਹੁਤ ਜ਼ਰੂਰੀ ਹੈ। ਤਾਂ ਸਾਰੇ ਬੱਚੇ ਅੱਜ ਵੰਨ ਸੁਵੰਨੇ ਆਪਣੇ ਪ੍ਰੋਗਰਾਮ ਤੇ ਤਿਆਰ ਕੀਤੇ ਸੀ ਤੇ ਪੇਸ਼
ਮੈਡਮ, ਬੱਚਿਆਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਸਕੂਲ ਵੱਲੋਂ?
ਸਕੂਲ ਵੱਲੋਂ ਇਹੀ ਸੰਦੇਸ਼ ਹੈ ਕਿ ਆਪਾਂ ਮਿਲ ਕੇ ਪੈਰੈਂਟਸ ਤੇ ਟੀਚਰਸ ਦੋਨਾਂ ਨੇ ਹੀ ਬੱਚਿਆਂ ਦੀ ਜ਼ਿੰਦਗੀ ਬਣਾਉਣੀ ਹੁੰਦੀ ਹੈ। ਦੋਨਾਂ ਦਾ ਹੀ ਬਹੁਤ ਇੰਪੋਰਟੈਂਟ ਰੋਲ ਹੁੰਦਾ ਬੱਚੇ ਦੀ ਸੇਧ ਦੇ ਲਈ, ਬੱਚੇ ਦੀ ਜ਼ਿੰਦਗੀ ਬਣਾਉਣ ਦੇ ਲਈ। ਇਕੱਲੇ ਪੈਰੈਂਟਸ ਵੀ ਕੁਛ ਨਹੀਂ ਕਰ ਸਕਦੇ, ਇਕੱਲਾ ਟੀਚਰ ਵੀ ਕੁਛ ਨਹੀਂ ਕਰ ਸਕਦਾ। ਮੇਰਾ ਪੈਰੈਂਟਸ ਨੂੰ ਇਹੀ ਸੰਦੇਸ਼ ਹੈ ਕਿ ਸਾਡੀ ਹੈਲਪ ਕਰਨ, ਜਿੱਥੇ ਤੱਕ ਹੋ ਸਕੇ ਸਾਡੇ ਨਾਲ ਮਿਲ ਕੇ ਚੱਲਣ, ਤਾਂ ਕਿ ਆਪਾਂ ਇਹ ਬੱਚੇ ਨੂੰ ਬਹੁਤ ਅੱਗੇ ਲੈ ਕੇ ਜਾਈਏ।
Thank you.
ਜਾਓਗੇ।
ਜਿਵੇਂ ਹੁਣੇ ਜਗਜੀਤ ਸਿੰਘ ਧੂਰੀ ਜੀ ਨੇ ਦੱਸਿਆ ਕਿ 21st sanctuary ਦਾ ਅਸੀਂ ਸਕੂਲ ਤਿਆਰ ਕੀਤਾ ਹੈਗਾ। ਇਹਦੇ 'ਚ ਬਿਲਕੁਲ ਜਦੋਂ ਇਹਦੀ ਇਨਫਰਾਸਟ੍ਰਕਚਰ ਤਿਆਰ ਕਰ ਰਹੇ ਸੀ, 21st sanctuary ਦਾ ਹੀ ਕੀਤਾ ਹੈਗਾ, ਪਰ ਉਸ 'ਤੇ ਚਾਰ ਚੰਨ ਲਾਉਣ ਵਾਸਤੇ ਸਾਡੇ ਪ੍ਰਿੰਸੀਪਲ ਮੈਮ ਮਨਦੀਪ ਕੌਰ ਕਲੇਰ ਤੇ ਮੈਂ ਸਟਾਫ ਨੇ ਜੋ ਮਿਹਨਤ ਕੀਤੀ ਹੈ, ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਵਧਾਈ ਦਿੰਦਾ। ਔਰ ਦੂਸਰਾ ਕਿ ਬੱਚਿਆਂ ਨੇ ਇੰਨਾ ਵਧੀਆ ਪਰਫਾਰਮ ਕਰ ਰਹੇ ਨੇ ਔਰ ਡੈਫੀਨਿਟਲੀ ਮਾਪੇ ਨੂੰ ਦੇਖ ਕੇ ਬਹੁਤ ਖੁਸ਼ ਨੇ ਉਹਨਾਂ ਚੀਜ਼ਾਂ ਨੂੰ। ਅਸੀਂ ਇਹੀ ਚਾਹੁੰਦੇ ਹਾਂ ਕਿ ਐਜੂਕੇਸ਼ਨ ਦੇ ਨਾਲ ਨਾਲ ਜਿਹੜੀ ਸੰਸਕਾਰ ਬੱਚਿਆਂ ਦੇ ਵਿੱਚ ਪਾਏ ਜਾਣ, ਉਹ ਉਸੇ ਦੀ ਹੀ ਕੋਸ਼ਿਸ਼ ਸਾਡੀ ਇੱਕ ਹੈਗੀ ਹੈ, ਜੋ ਕਿ ਸਾਡੀ principal ma'am along with her staff ਕੋਸ਼ਿਸ਼ ਕਰ ਰਹੇ ਨੇ ਔਰ ਮੈਨੂੰ ਲੱਗਦਾ ਕਿ ਅਸੀਂ ਕਾਫੀ ਹੱਦ ਤੱਕ ਇਸ 'ਚ ਕਾਮਯਾਬ ਹੋਵਾਂਗੇ।
ਸਰ, ਜਿਹੜੀ ਅੱਜ ਦੀ ਆਪਣੀ ਥੀਮ ਆ, ਉਹ ਵੀ ਸੰਸਕਾਰ ਦੇ ਨਾਮ ਦੇ ਉੱਤੇ ਹੈ। ਸਰ, ਉਹਦੇ ਬਾਰੇ ਵੀ ਤੁਸੀਂ ਥੋੜ੍ਹਾ ਚਾਨਣਾ ਪਾਓ।
ਸੰਸਕਾਰ ਜਿਹੜੀ ਥੀਮ ਹੈ, ਇਹ ਅਸੀਂ ਹਰ ਇੱਕ ਸਾਲ ਹੀ ਇਸ ਥੀਮ ਨਾਲ ਚੱਲਦੇ ਹਾਂ, ਕਿਉਂਕਿ ਜਿਹੜੀ ਮਾਡਰਨ ਐਜੂਕੇਸ਼ਨ ਹੈ, ਜੇ ਵਿਦਆਊਟ ਸੰਸਕਾਰਾਂ ਤੋਂ ਹੋਏਗੀ ਤਾਂ ਸ਼ਾਇਦ ਉਹ ਬੱਚੇ ਸਾਡੇ ਵੈਸਟਰਨ ਕਲਚਰ ਵੱਲ ਚਲੇ ਜਾਣਗੇ, ਤਾਂ ਸ਼ਾਇਦ ਮੈਂ ਸਮਝਦਾ ਕਿ ਉਹ ਕੰਪਲੀਟ ਐਜੂਕੇਸ਼ਨ ਨਹੀਂ ਹੋਊਗੀ। ਕੰਪਲੀਟ ਐਜੂਕੇਸ਼ਨ ਉਹੀ ਹੁੰਦੀ ਹੈ ਜਿਹੜੀ ਮਾਡਰਨਾਈਜੇਸ਼ਨ ਟੈਕਨੋਲੋਜੀ ਦੇ ਨਾਲ ਨਾਲ ਆਪਣੇ ਸੰਸਕਾਰਾਂ ਨੂੰ, ਆਪਣੇ ਵਿਰਸੇ ਨੂੰ ਵੀ ਮੇਨਟੇਨ ਕਰ ਸਕਣ। ਇਹੀ ਐਜੂਕੇਸ਼ਨ ਅਸੀਂ ਸਾਰਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹਾਂਜੀ।
ਮੈਮ, ਅੱਜ ਦੇ ਪ੍ਰੋਗਰਾਮ ਦੇ ਵਿੱਚ ਬਾਰੇ ਤੁਸੀਂ ਕੀ ਕਹੋਗੇ? ਅੱਜ ਆਪਣੇ ਐਨੂਅਲ ਫੰਕਸ਼ਨ।
ਅੱਜ ਜਿਹੜਾ ਹੈਗਾ ਦਾ ਕੈਂਬਰਿਜ ਇੰਟਰਨੈਸ਼ਨਲ ਸਕੂਲ ਦੇ ਵਿੱਚ ਮੈਂ ਇੱਥੇ ਪਹੁੰਚਿਆ ਹੈਗਾ, ਇਹਨਾਂ ਦਾ ਐਨੂਅਲ ਫੰਕਸ਼ਨ, ਤੇ ਇੱਥੋਂ ਦੇ ਚੇਅਰਮੈਨ ਸਾਹਿਬ ਸਿਵਾਰੀਆ ਜੀ ਤੇ ਮੈਡਮ ਮਨਦੀਪ ਜੀ ਪ੍ਰਿੰਸੀਪਲ ਨੇ ਇੱਥੋਂ ਦੇ, ਮੇਰੇ ਨਾਲ ਮੌਜੂਦ ਨੇ ਤੇ ਬਹੁਤ ਮਨ ਪ੍ਰਸੰਨ ਹੋਇਆ ਕਿਉਂਕਿ ਇਹਨਾਂ ਨੇ ਜਿਹੜਾ ਥੀਮ ਚੁਣਿਆ ਹੈਗਾ ਇਸ ਐਨੂਅਲ ਫੰਕਸ਼ਨ ਦਾ, ਸੰਸਕਾਰ, ਲੋਕਾਂ ਨੂੰ ਇੱਕ ਸਿਖਾਉਣ ਦਾ ਜਰੀਆ ਕਿ ਕਿਵੇਂ ਆਪਦੇ ਸੱਭਿਆਚਾਰ ਦੇ ਨਾਲ, ਮੂਲ ਦੇ ਨਾਲ ਜੁੜ ਕੇ ਰਹਿਣਾ। ਤੇ ਸਭ ਤੋਂ ਵਿਲੱਖਣ ਗੱਲ ਇਹ ਹੈ ਵੀ ਜਿੰਨੀਆਂ ਵੀ ਆਈਟਮਸ ਹੁਣ ਤੱਕ ਪਰਫਾਰਮ ਹੋਈਆਂ ਨੇ ਇਸ ਸੰਸਥਾ ਦੀਆਂ, ਉਹ ਸਾਰੀਆਂ ਸੱਭਿਆਚਾਰਕ ਤੇ ਉਹ ਇੱਕ ਚੰਗਾ ਸੰਦੇਸ਼ ਦੇਣ ਵਾਲੀਆਂ। ਬਹੁਤ ਵਾਰ ਦੇਖਣ ਦੇ ਵਿੱਚ ਆਇਆ ਵੀ ਕਈ ਵਾਰ ਸਕੂਲਾਂ ਦੇ ਐਨੂਅਲ ਫੰਕਸ਼ਨ ਤੇ ਇਹੋ ਜਿਹੇ ਗੀਤ ਬੱਚੇ ਪਰਫਾਰਮ ਕਰਦੇ ਨੇ ਜਿਨ੍ਹਾਂ 'ਚ ਕੁਝ ਸਿੱਖਣ ਸਿਖਾਉਣ ਨੂੰ ਨਹੀਂ ਹੁੰਦਾ। ਸੋ ਇਸ ਲਈ ਮੈਂ ਪੂਰੀ ਮੈਨੇਜਮੈਂਟ ਨੂੰ ਤੇ ਪ੍ਰਿੰਸੀਪਲ ਤੇ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਇਸ ਗੱਲ। ਦੂਸਰਾ ਗੱਲ ਇਹ ਹੈ ਵੀ ਇਹ ਜਿਹੜੀ ਸੰਸਥਾ ਹੈਗੀ ਹੈ, ਇਹ ਇਲਾਕੇ ਦੀ ਜਿਹੜੀ ਆਪਾਂ ਕਹੀਏ ਵੀ 21st sanctuary ਨੂੰ ਰਿਕੁਆਇਰਮੈਂਟਸ ਨੂੰ ਮੀਟ ਕਰਨ ਵਾਲੀ ਸੰਸਥਾ, ਤੇ ਇੱਥੇ ਹਰ ਸਹੂਲਤ ਹੈ। ਔਰ ਇੱਥੋਂ ਦੇ ਜਿਹੜੇ ਸਾਡੇ ਚੇਅਰਮੈਨ ਸਾਹਿਬ ਨੇ, ਉਹ ਸਾਡੇ ਪੰਜਾਬ ਦੀ ਬਾਡੀ ਦੇ ਵੀ ਜਿਹੜੇ ਮੇਨ ਮੈਂਬਰ ਨੇ ਔਰ ਆਪਣਾ ਪੰਜਾਬ ਫਾਊਂਡੇਸ਼ਨ ਦੇ ਵੀ ਡਾਇਰੈਕਟਰ ਨੇ। ਔਰ ਅੱਜ ਪੇਰੈਂਟਸ ਨੇ ਜਿਹੜੇ ਮੈਂ ਦੇਖ ਰਿਹਾ, ਉਹ ਆਪਦੇ ਬੱਚਿਆਂ ਦੀ ਪਰਫਾਰਮੈਂਸ ਦੇਖ ਕੇ ਬਹੁਤ ਖੁਸ਼ ਨੇ, ਬੜਾ ਸਿੱਖਿਆਦਾਇਕ ਮਾਹੌਲ।
ਸਰ, ਬੱਚਿਆਂ ਨੂੰ ਕੀ ਸੰਦੇਸ਼ ਦੇ ਰਹੇ ਹੋ?
ਦੇਖੋ, ਸੰਦੇਸ਼ ਮੇਰਾ ਤਾਂ ਹਮੇਸ਼ਾ ਇੱਕ ਹੀ ਹੁੰਦਾ ਵੀ ਜਿਹੜੀ ਸਿੱਖਿਆ ਹੈਗੀ ਹੈ, ਉਹ ਇਕੱਲੀ ਸਕੂਲਾਂ ਤੱਕ ਸੀਮਿਤ ਹੈ, ਉਹ ਘਰਾਂ ਦੇ ਵਿੱਚ, ਸਮਾਜ ਦੇ ਵਿੱਚ, ਹਰ ਥਾਂ ਤੇ ਮੌਜੂਦ ਹੈ। ਬੱਚਿਆਂ ਨੂੰ ਹਰ ਵਕਤ ਆਪਦੀਆਂ ਜਿਹੜੀਆਂ ਸਕਿੱਲਸ ਨੇ ਜਿਹੜੀਆਂ ਉਹ ਡਿਵੈਲਪ ਕਰਨੀਆਂ ਚਾਹੀਦੀਆਂ ਨੇ ਔਰ ਜਿਹੜੀ ਆਪਾਂ ਅੱਜ ਦੀ ਦੌਰ ਦੇ ਵਿੱਚ ਮਾਤਾ ਪਿਤਾ ਤੇ ਅਧਿਆਪਕਾਂ ਦਾ ਸਤਿਕਾਰ ਜਿਹੜਾ ਹੈਗਾ, ਉਹ ਬਹੁਤ ਉੱਪਰ ਹੈ।